ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਚਾਰ ਸੂਬਿਆਂ ਨੇ ਤਾਜ਼ਾ ਡਰਾਅ ਵਿੱਚ ਸੂਬਾਈ ਇਮੀਗ੍ਰੇਸ਼ਨ ਲਈ ਉਮੀਦਵਾਰਾਂ ਨੂੰ ਸੱਦਾ ਭੇਜ ਦਿੱਤਾ। ਬ੍ਰਿਟਿਸ਼ ਕੋਲੰਬੀਆ, ਅਲਬਰਟਾ, ਮੈਨੀਟੋਬਾ ਤੇ ਪ੍ਰਿੰਸ ਐਡਵਰਡ ਆਈਲੈਂਡ ਨੇ ਇਸ ਹਫ਼ਤੇ ਸੂਬਾਈ ਇਮੀਗ੍ਰੇਸ਼ਨ ਉਮੀਦਵਾਰਾਂ ਨੂੰ ਸੱਦਾ ਭੇਜ ਦਿੱਤਾ ਹੈ। ਉਨੱਤੀ ਨਵੰਬਰ ਅਤੇ ਸਤਾਰਾਂ ਦਸੰਬਰ ਦੇ ਵਿਚਕਾਰ ਅਲਬਰਟਾ ਨੇ ਧਾਰਾ ਵਿੱਚ ਪੰਦਰਾਂ ਡਰਾਅ ਕਰਾਏ ਨੇ। ਕੁੱਲ ਮਿਲਾ ਕੇ ਵੱਖ-ਵੱਖ ਘੱਟੋ-ਘੱਟ ਸਕੋਰਾਂ ਦੇ ਨਾਲ ਇੱਕ ਹਜ਼ਾਰ ਸੱਤ ਸੌ ਤੋਂ ਵੱਧ ਉਮੀਦਵਾਰਾਂ ਨੂੰ ਅਰਜ਼ੀ ਦੇਣ ਲਈ ਸੱਦੇ ਪੱਤਰ ਜਾਰੀ ਕੀਤੇ ਗਏ ਨੇ, ਜਿਸ ਵਿੱਚ ਉਨੱਤੀ ਨਵੰਬਰ ਨੂੰ ਅਲਬਰਟਾ ਅਵਸਰ ਸਟਰੀਮ ਦੇ ਵਿੱਚ ਇਕਾਹਠ ਸਕੋਰ ਤੇ ਛੇ ਸੌ ਸਤਾਸੀ ਸੱਦੇ ਤੇ ਚਾਰ ਦਸੰਬਰ ਨੂੰ ਸਮਰਪਿਤ ਹੈਲਥ ਕੇਅਰ ਪਾਥਵੇ ਐਕਸਪ੍ਰੈਸ ਵਿੱਚ ਉਣੰਜਾ ਸਕੋਰ ਦੇ ਨਾਲ ਬਵੰਜਾ ਸੱਦੇ ਤੇ ਚਾਰ ਦਸੰਬਰ ਨੂੰ ਸਮਰਪਿਤ ਹੈਲਥ ਕੇਅਰ ਪਾਥਵੇ ਦੇ ਵਿੱਚ ਸੰਤਾਲੀ ਦੇ ਸਕੋਰ ਨਾਲ ਸਤਾਈ ਸੱਦੇ, ਦਸ ਦਸੰਬਰ ਨੂੰ ਪੈਂਹਠ ਸਕੋਰਾਂ ਦੇ ਨਾਲ ਦੋ ਸੌ ਬਾਹਠ ਸੱਦੇ, ਗਿਆਰਾਂ ਦਸੰਬਰ ਨੂੰ ਉਣਾਹਠ ਸਕੋਰਾਂ ਦੇ ਨਾਲ ਸਤਾਸੀ ਸੱਦੇ, ਗਿਆਰਾਂ ਦਸੰਬਰ ਨੂੰ ਤਰਤਾਲੀ ਦੇ ਨਾਲ ਗਿਆਰਾਂ ਸੱਦੇ, ਦਸੰਬਰ ਗਿਆਰਾਂ ਵਿੱਚ ਸਮਰਪਿਤ health care pathway express entry ਦੇ ਵਿੱਚ ਬਵੰਜਾ ਸਕੋਰਾਂ ਦੇ ਨਾਲ ਅੱਠ ਸੱਦੇ, ਅਲਬਰਟਾ ਐਕਸਪ੍ਰੈਸ ਐਂਟਰੀ ਸਟਰੀਮ ਗਿਆਰਾਂ ਦਸੰਬਰ ਨੂੰ ਪੰਜਾਹ ਸਕੋਰਾਂ ਨਾਲ ਤੀਹ ਸੱਦੇ, ਬਾਰਾਂ ਦਸੰਬਰ ਨੂੰ ਪੰਜਾਹ ਸਕੋਰਾਂ ਨਾਲ ਗਿਆਰਾਂ ਸੱਦੇ, ਬਾਰਾਂ ਦਸੰਬਰ ਨੂੰ ਇੱਕ ਹੋਰ ਪੈਂਹਠ ਸਕੋਰਾਂ ਦੇ ਨਾਲ ਦੋ ਸੌ ਸੱਠ ਸੱਦੇ ਸੈਰ ਸਪਾਟਾ ਤੇ ਪ੍ਰਾਹੁਣਾਚਾਰੀ ਸਟਰੀਮ ਦੇ ਤਹਿਤ ਤੇ ਦਸੰਬਰ ਤੇਰਾਂ ਨੂੰ Alberta Express Entry stream law enforcement pathway ਦੇ ਵਿੱਚ ਅੜਤਾਲੀ ਦੇ ਸਕੋਰ ਨਾਲ ਚਾਰ ਸੱਦੇ, ਅਲਬਰਟਾ ਅਵਸਰ ਸਟਰੀਮ ਤੇਰਾਂ ਦਸੰਬਰ ਨੂੰ ਪੰਜਾਹ ਸੱਦੇ, ਪੰਜਾਹ ਸਕੋਰਾਂ ਨਾਲ ਇੱਕ ਸੌ ਸੰਤਾਲੀ ਸੱਦੇ ਤੇ ਸੋਲਾਂ ਦਸੰਬਰ ਨੂੰ ਅਲਬਰਟਾ ਐਕਸਪ੍ਰੈਸ ਐਂਟਰੀ ਸਟਰੀਮ ਦੇ ਵਿੱਚ ਪੰਜਾਹ ਸਕੋਰਾਂ ਨਾਲ ਇੱਕ ਸੌ ਦਸ ਸੱਦੇ ਅਤੇ ਸਮਰਪਿਤ ਹੈਲਥ ਕੇਅਰ ਪਾਥਵੇ ਸਤਾਰਾਂ ਦਸੰਬਰ ਨੂੰ ਸੰਤਾਲੀ ਸਕੋਰਾਂ ਦੇ ਨਾਲ ਚੌਦਾਂ ਸੱਦੇ। ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਇਸ ਵਿੱਚ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੇ ਸਤਾਰਾਂ ਦਸੰਬਰ ਨੂੰ ਆਪਣੇ ਉਦਮੀ ਆਧਾਰ ਤੇ ਖੇਤਰੀ ਧਾਰਾਵਾਂ ਦੇ ਤਹਿਤ ਚੋਣ ਆਯੋਜਿਤ ਕੀਤੀ, ਲਾਗੂ ਕਰਨ ਲਈ ਘੱਟੋ ਘੱਟ ਗਿਆਰਾਂ ਸੱਦੇ ਕੁੱਲ ਮਿਲਾ ਕੇ ਜਾਰੀ ਕੀਤੇ ਗਏ ਨੇ, ਹਰੇਕ ਸਟਰੀਮ ਲਈ ਵੱਖੋ ਵੱਖਰੇ ਕੱਟ ਅਪ ਸਕੋਰਾਂ ਦੇ ਨਾਲ। ਉਦਮੀ ਆਧਾਰ ਸਟਰੀਮ ਕੱਟ ਅਪ ਸਕੋਰ ਇੱਕ ਸੌ ਪੰਦਰਾਂ ਜਾਰੀ ਕੀਤੇ ਗਏ, I T A ਦਸ, ਉਦਮੀ ਖੇਤਰੀ ਸਟਰੀਮ ਦੇ ਵਿੱਚ ਕੱਟ ਅਪ ਸਕੋਰ ਇੱਕ ਸੌ ਚੌਦਾਂ ਤੇ ਪੰਜ ਸੱਦੇ। ਮੈਨੀਟੋਬਾ ਗਿਆਰਾਂ ਦਸੰਬਰ ਨੂੰ ਮੈਨੀਟੋਬਾ ਪੀ ਐਨ ਪੀ ਨੇ ਦੋ ਧਾਰਾਵਾਂ ਦੇ ਅਧੀਨ ਡਰਾ ਕੱਢੇ। ਸਭ ਤੋਂ ਪਹਿਲਾਂ ਅੰਤਰਰਾਸ਼ਟਰੀ ਸਿੱਖਿਆ ਸਟਰੀਮ ਦੇ ਤਹਿਤ ਹੋਏ ਸਟਰੀਮ ਦੇ ਅਧੀਨ ਯੋਗਤਾ ਦੇ ਮਾਪਦੰਡ ਨੂੰ ਪੂਰਾ ਕਰਨ ਨੂੰ ਲਾਗੂ ਕਰਨ ਲਈ ਦੋ ਸੌ ਸਤਾਨਵੇਂ ਸਲਾਹ ਪੱਤਰਾਂ ਦੇ ਨਾਲ। ਦੂਜਾ draw skill worker overseas stream ਦੇ ਤਹਿਤ ਹੋਇਆ ਅਤੇ ਇੱਕ ਸੌ ਦੋ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ, ਜਿਨ੍ਹਾਂ ਦਾ ਘੱਟੋ ਘੱਟ ਛੇ ਸੌ ਤੀਹ ਸਕੋਰ ਸੀ। ਕੁੱਲ ਮਿਲਾ ਕੇ ਅਪਲਾਈ ਕਰਨ ਲਈ ਸਲਾਹ ਤਿੰਨ ਸੌ ਨੜਿਨਵੇਂ ਪੱਤਰ ਜਾਰੀ ਕੀਤੇ ਗਏ, ਤਰਤਾਲੀ ਉਮੀਦਵਾਰਾਂ ਨੂੰ ਜਾਰੀ ਕੀਤੇ, ਜਿਨ੍ਹਾਂ ਵਿੱਚ ਇੱਕ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੰਬਰ ਅਤੇ ਨੌਕਰੀ ਲੱਭਣ ਦੀ ਪ੍ਰਮਾਣਿਕਤਾ ਨੂੰ ਕੋਡ ਐਲਾਨ ਕੀਤਾ। ਪ੍ਰਿੰਸ ਐਡਵਰਡ ਸੋਲਾਂ ਦਸੰਬਰ ਨੂੰ P E I P N P business work permit entrepreneur stream ਦੇ ਤਹਿਤ labour and express entry stream ਦੇ ਤਹਿਤ ਸੱਦੇ ਕੱਢੇ ਗਏ। ਲੇਬਰ ਅਤੇ ਐਕਸਪ੍ਰੈਸ ਐਂਟਰੀ ਸਟਰੀਮ ਦੇ ਤਹਿਤ ਬੱਤੀ ਉਮੀਦਵਾਰਾਂ ਨੂੰ ਸੱਦਾ ਭੇਜਿਆ ਗਿਆ। Business work permit entrepreneur stream ਦੇ ਤਹਿਤ ਸਿਰਫ ਇੱਕ ਉਮੀਦਵਾਰ ਨੂੰ ਸੱਦਾ ਦਿੱਤਾ ਗਿਆ, ਜਿਸ ਵਿੱਚ ਘੱਟੋ ਘੱਟ ਪੁਆਇੰਟ ਥ੍ਰੈਸ਼ਹੋਲਡ ਇੱਕ ਸੌ ਪੱਚੀ ਸੀ। ਰੀਡਿੰਗ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਦੇਖਣ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।